ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਤੇ ਕਰਦਾ ਸਵਾਗਤ। ਇਹ ਆ ਜੀ ਸ਼ਾਮ ਦਾ ਦ੍ਰਿਸ਼ ਖਨੌਰੀ ਬਾਰਡਰ, ਆਪਣੇ ਨਾਲ ਆਪਣਾ ਚਾਚਾ ਨਿਰਭੈ ਸਿੰਘ ਤੇ ਇੱਧਰ ਧਰਵਿੰਦਰ ਸਿੰਘ ਗਿੱਲ, ਤੇ ਦਿਖਾਉਂਦੇ ਆ ਤੁਹਾਨੂੰ ਸ਼ਾਮ ਦਾ ਨਜ਼ਾਰਾ।
ਖੇਡਣਾ ਬਈ?
ਨਹੀਂ ਨਹੀਂ ਬਈ। ਲਓ ਵੀ ਮਿੱਤਰੋ, ਇਹ ਆ ਨਜ਼ਾਰੇ ਖਨੌਰੀ ਬਾਰਡਰ ਦੇ। ਦੇਖ ਲਓ ਬਾਬੇ ਪ੍ਰਸ਼ਾਦਾ ਛਕਦੇ ਹੋਏ। ਇਹ ਆ ਜੀ ਟਰਾਲੀ ਦੇ ਵਿਚਲਾ ਮਾਹੌਲ, ਤੁਸੀਂ ਦੇਖ ਸਕਦੇ ਆ ਆਰਾਮ ਕਰ ਰਹੇ ਆ ਕਿਸਾਨ ਭਰਾ। ਸਾਰੇ ਪ੍ਰਬੰਧ ਆ ਦੇਖ ਲਓ ਬਈ ਬਿਜਲੀ ਬੁਜਲੀ ਦੇ।
ਉਹ ਬਾਕੀ ਹੁਣ
ਅੱਛਾ ਅੱਛਾ, ਫ੍ਰੀ ਹੋ ਗਿਆ, ਫ੍ਰੀ ਹੋ ਗਿਆ ਹੁਣ।
ਜਮਾਂ ਦੋ
ਦੇਖ ਸਕਦੇ ਹਾਂ ਜੀ ਭਾਰੀ ਗਿਣਤੀ ਦੇ ਵਿੱਚ ਟਰੈਕਟਰਾਂ ਦਾ ਇਕੱਠ। ਇਹ ਸ਼ਾਮ ਦਾ ਦ੍ਰਿਸ਼ ਆ ਤੇ ਦੇਖੋ ਵੀ ਹਰ ਪਾਸੇ ਟਰੈਕਟਰ ਹੀ ਟਰੈਕਟਰ।